ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 punjab. Moga ਜ਼ਿਲ੍ਹੇ ਨਾਲ ਸੰਬੰਧਿਤ ਸੁਖਮਨ ਸਿੰਘ ਗਿੱਲ ਅਤੇ ਅਮਨਪ੍ਰੀਤ ਸਿੰਘ ਗਿੱਲ ਨੇ ਕੈਨੇਡੀਅਨ ਸੰਸਦੀ ਚੋਣਾਂ ਜਿੱਤੀਆਂ। ਕੈਨੇਡਾ ਵਿੱਚ ਹੋਈਆਂ ਸੰਸਦੀ ਚੋਣਾਂ ਵਿੱਚ ਮੋਗਾ ਜ਼ਿਲ੍ਹੇ ਨਾਲ ਸੰਬੰਧਿਤ ਸੁਖਮਨ ਸਿੰਘ ਗਿੱਲ ਅਤੇ ਅਮਨਪ੍ਰੀਤ ਸਿੰਘ ਗਿੱਲ ਨੇ ਸ਼ਾਨਦਾਰ ਜਿੱਤ ਹਾਸਲ ਕੀਤੀ। 25 ਸਾਲਾ ਸੁਖਮਨ ਸਿੰਘ ਗਿੱਲ ਨੇ ਐਬਸਫੋਰਡ ਸਾਊਥ ਲੈਂਗਲੀ ਸੀਟ ਤੋਂ ਕੰਜ਼ਰਵੇਟਿਵ ਪਾਰਟੀ ਦੇ ਉਮੀਦਵਾਰ ਵਜੋਂ ਚੋਣ ਜਿੱਤ ਕੇ ਸੰਸਦ ਮੈਂਬਰ ਬਣੇ। ਦੂਜੇ ਪਾਸੇ ਅਮਨਪ੍ਰੀਤ ਸਿੰਘ ਗਿੱਲ ਕੈਲਗਰੀ ਸਾਊਥ ਸਿਟੀ ਸੀਟ ਤੋਂ ਕੰਜ਼ਰਵੇਟਿਵ ਪਾਰਟੀ ਦੇ ਉਮੀਦਵਾਰ ਵਜੋਂ ਚੋਣ ਜਿੱਤ ਕੇ ਸੰਸਦ ਮੈਂਬਰ ਬਣੇ। ਸੁਖਮਨ ਸਿੰਘ ਗਿੱਲ ਦੇ ਜੱਦੀ ਪਿੰਡ ਮੋਗਾ ਜ਼ਿਲ੍ਹੇ ਦਾ ਪਿੰਡ ਬੁੱਕਣਵਾਲਾ ਹੈ। ਸੁਖਮਨ ਸਿੰਘ ਗਿੱਲ ਦੇ ਪਿਤਾ 30 ਸਾਲ ਪਹਿਲਾਂ ਕੈਨੇਡਾ ਚਲੇ ਗਏ ਸਨ। ਉਸ ਦੇ ਪਿਤਾ ਤੇ ਰਿਸ਼ਤੇਦਾਰ ਮੋਗਾ ਦੇ ਪਿੰਡ ਬੁੱਕਣਵਾਲਾ ਵਿੱਚ ਰਹਿੰਦੇ ਹਨ। ਸੁਖਮਨ ਸਿੰਘ ਗਿੱਲ ਕੋਲੋਂ ਬਿਜ਼ਨਸ ਐਡਮਿਨਿਸਟ੍ਰੇਸ਼ਨ ਦੀ ਡਿਗਰੀ ਹੈ। ਸੁਖਮਨ ਸਿੰਘ ਗਿੱਲ ਨੇ ਕੈਨੇਡਾ ਵਿੱਚ ਸੰਸਦ ਮੈਂਬਰ ਬਣਨ ਤੋਂ ਬਾਅਦ ਪਿੰਡ ਵਿੱਚ ਖੁਸ਼ੀ ਦਾ ਮਾਹੌਲ ਹੈ, ਜਿਸ ਨਾਲ ਪਿੰਡ ਦੇ ਨਾਲ-ਨਾਲ ਮੋਗਾ ਜ਼ਿਲ੍ਹੇ ਦਾ ਵੀ ਨਾਮ ਰੋਸ਼ਨ ਹੋਇਆ। ਰਿਸ਼ਤੇਦਾਰ ਲੱਡੂ ਵੰਡ ਕੇ ਜਸ਼ਨ ਮਨਾ ਰਹੇ ਹਨ ਤੇ ਉਹ ਕਹਿੰਦੇ ਹਨ ਕਿ ਦੋਵੇਂ ਸੰਸਦ ਮੈਂਬਰ ਮਿਲ ਕੇ ਕੈਨੇਡਾ ਵਾਲੇ ਪੰਜਾਬੀਆਂ ਦੀਆਂ ਸਮੱਸਿਆਵਾਂ ਹੱਲ ਕਰਨਗੇ। ਅਮਨਪ੍ਰੀਤ ਸਿੰਘ ਗਿੱਲ ਦੇ ਪਿਤਾ ਮੋਗਾ ਦਾ ਹਾਕਮ ਕਾ ਆਗਵਾੜ ਵਿੱਚ ਰਹਿਣ ਵਾਲੇ ਹਨ ਅਤੇ ਲੰਬੇ ਸਮੇਂ ਤੋਂ ਕੈਨੇਡਾ ਵਿੱਚ ਰਹਿ ਰਹੇ ਹਨ। ਮੋਗਾ ਵਿੱਚ ਉਸਦੇ ਬਹੁਤ ਸਾਰੇ ਰਿਸ਼ਤੇਦਾਰ ਹਨ ਅਤੇ ਮੋਗਾ ਜ਼ਿਲ੍ਹੇ ਤੋਂ ਲੋਕ ਸਵੇਰੇ ਤੋਂ ਹੀ ਵਧਾਈਆਂ ਦੇਣ ਲਈ ਪਹੁੰਚ ਰਹੇ ਹਨ ਅਤੇ ਬਹੁਤ ਖੁਸ਼ੀ ਮਨਾਈ ਜਾ ਰਹੀ ਹੈ। ਇਸ ਮੌਕੇ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਮੋਗਾ ਪਹੁੰਚੇ ਅਤੇ ਮੋਗਾ ਦੇ ਵਿਧਾਇਕ ਡਾਕਟਰ ਅਮਨਦੀਪ ਕੌਰ ਨੇ ਵੀ ਮੋਗਾ ਵਾਸੀਆਂ ਨੂੰ ਵਧਾਈਆਂ ਦਿੱਤੀਆਂ।
ਅੱਜ ਤਾਂ ਖੁਸ਼ੀ ਦਾ ਮੌਕਾ ਜੀ, ਕਿਉਂਕਿ ਅਮਨਪ੍ਰੀਤ ਸਿੰਘ ਜਿਹੜੇ ਕੈਨੇਡਾ ਕੈਲਗਰੀ ਰਹੇ ਆ ਤੋਂ ਅੱਜ MP ਜਿੱਤ ਗਏ ਆ। ਸਾਨੂੰ ਬਹੁਤ ਚਾਅ ਵਾ। ਅਸੀਂ ਅੱਜ ਲੱਡੂ ਵੰਡੇ ਆ, ਆਂਢ ਗੁਆਂਢ ਸਾਰੇ ਖੁਸ਼ੀਆਂ ਮਨਾਈਆਂ ਵਾ।
ਕਿੱਦਾਂ ਦਾ ਲੱਗ ਰਿਹਾ ਜੀ ਅੱਜ?
ਬਹੁਤ ਵਧੀਆ ਮਹਿਸੂਸ ਹੋ ਰਿਹਾ। ਉਹਨਾਂ ਨੂੰ ਪਹਿਲਾਂ ਹੀ ਬਚਪਨ ਤੋਂ ਹੀ ਸੇਵਾ ਕਰਨ ਦਾ ਚਾਅ ਸੀਗਾ। ਪਹਿਲਾਂ ਉਹ ਗੁਰਦੁਆਰੇ ਦੇ ਪ੍ਰਧਾਨ ਰਹੇ ਆ, ਹੁਣ ਉਹ MP ਬਣ ਕੇ ਸਟੂਡੈਂਟਾਂ ਦੀ ਮਦਦ ਕਰਨਗੇ ਅਤੇ ਆਪਣੇ ਇੰਡੀਆ ਅਤੇ ਇੱਕ ਜਿਹੜਾ ਹੈਗਾ ਕੈਨੇਡਾ ਦਾ ਕੋਈ ਆਪਸ 'ਚ ਫਰਕ ਆ, ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰਨਗੇ।
ਪੰਜਾਬੀ ਬਹੁਤ ਨੇ, ਕਿਉਂਕਿ ਹੁਣ ਕੈਨੇਡਾ ਨੂੰ ਮਿੰਨੀ ਪੰਜਾਬ ਕਿਹਾ ਜਾਂਦਾ ਹੈ।
ਹਾਂਜੀ।
ਹਾਂਜੀ ਹਾਂਜੀ। ਕਿੰਨੀਆਂ ਕੁ ਸਮੱਸਿਆਵਾਂ ਨੂੰ ਹੱਲ ਕਰਨ ਦੇ ਚਾਂਸਸ ਬਣਦੇ ਉਹਨਾਂ ਦੇ?
ਸਟੂਡੈਂਟ ਦੀ ਸਮੱਸਿਆ ਨੂੰ ਸਭ ਤੋਂ ਪਹਿਲ ਦਿੱਤੀ ਜਾਊਗੀ। ਫਿਰ ਕੋਈ ਗੁਰਦੁਆਰੇ ਦਾ ਮਤਲਬ ਵੀ ਕੋਈ ਸਮੱਸਿਆ ਆਉਂਦੀ ਆ, ਉਹ ਵੀ ਪੰਜਾਬੀਆਂ ਲਈ ਸਭ ਤੋਂ ਜ਼ਿਆਦਾ ਹੈਗਾ ਵਾ ਸਮੱਸਿਆ, ਉਹ ਵੀ ਠੀਕ ਕਰਨਗੇ।
ਉਹ ਵੀ ਪੰਜਾਬੀਆਂ ਦਾ।
ਬਾਕੀ ਹੋਰ ਕੋਈ ਵੀ ਹੋਵੇ, ਕੋਸ਼ਿਸ਼ ਕਰਨਗੇ ਵੀ ਵਧੀਆ ਕੰਮ ਹੋ ਸਕੇ।
ਇਹ ਤਾਂ ਬਸ ਮੇਰਾ ਭਰਾ ਕਾਮਯਾਬ ਮਿਲਿਆ ਹੋਏ ਅੱਜ, ਤਾਂ ਉਹਨਾਂ ਦੀ ਕਾਮਯਾਬੀ ਦਾ ਇਹੀ ਹੈਗਾ।
ਐਮਪੀ ਬਣੇ ਨੇ ਜੀ।
MP ਬਣੇ, ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੋਈ ਉਹਨਾਂ ਦੇ ਜਿੱਤੇ ਦੀ।
ਬਹੁਤ ਖੁਸ਼ੀ ਹੋਈ ਹੈ ਜਿੱਤੇ ਦੀ ਸਾਨੂੰ।
ਤਾਂ ਉਹਨਾਂ ਨੇ ਮੋਗੇ ਦਾ ਨਾਮ ਰੋਸ਼ਨ ਕੀਤਾ ਹੋਇਆ। ਇੱਥੋਂ ਪੜ੍ਹ ਲਿਖ ਕੇ ਉਹ ਕੈਨੇਡਾ 'ਚ ਉਹਨਾਂ ਨੇ ਜਾ ਕੇ ਮੱਲਾਂ ਮਾਰੀਆਂ ਵਾ, ਤਾਂ ਇਸ ਕਰਕੇ ਬਹੁਤ ਜ਼ਿਆਦਾ ਖੁਸ਼ੀ ਹੈ। ਹਾਂਜੀ।
ਕਿੱਦਾਂ ਦਾ ਉਹਨਾਂ ਦਾ ਰੂਟੀਨ ਕਿੱਦਾਂ ਦਾ ਸੀਗਾ ਜਦੋਂ?
ਉਹਨਾਂ ਦਾ ਸ਼ੁਰੂ ਤੋਂ ਹੀ ਇਸ ਤਰ੍ਹਾਂ ਸੀਗਾ, ਉਹਨਾਂ ਦਾ ਵੀ ਲੋਕ ਸੇਵਾ ਵੱਲ ਵੱਧ ਧਿਆਨ ਸੀਗਾ। ਪਹਿਲਾਂ ਜਾ ਕੇ ਉਹ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਬਣੇ, ਉਸ ਤੋਂ ਬਾਅਦ ਉਹਨਾਂ ਨੇ ਹੌਲੀ ਹੌਲੀ ਜਾ ਕੇ ਜਿਵੇਂ ਕਰੋਨਾ ਦੇ ਵਿੱਚ ਸੀਗੇ ਪ੍ਰੋਬਲਮਸ ਆਈਆਂ ਸੀਗੀਆਂ, ਸਾਰੀਆਂ ਉਹਨਾਂ ਨੇ ਸੋਲਵ ਕੀਤੀਆਂ। ਅੱਗੇ ਵੱਧ ਕੇ ਉਹਨਾਂ ਨੇ ਲੋਕਾਂ ਦੀ ਸੇਵਾ ਕੀਤੀ, ਸਟੂਡੈਂਟਾਂ ਦਾ ਬਹੁਤ ਸਾਥ ਦਿੱਤਾ ਸੀਗਾ।
ਇਸ ਕਰਕੇ ਫਿਰ ਹੌਲੀ ਹੌਲੀ ਬਸ ਉਹਨਾਂ ਨੂੰ ਅੱਜ ਵਾਹਿਗੁਰੂ ਜੀ ਨੇ ਉਹਨਾਂ ਨੂੰ ਕਾਮਯਾਬੀ ਬਖਸ਼ੀ ਆ ਤੇ ਬਹੁਤ ਜ਼ਿਆਦਾ ਖੁਸ਼ੀ ਆ ਸਾਨੂੰ ਸਾਰੇ ਏਰੀਏ ਵਾਲਿਆਂ ਨੂੰ।
ਕਿੱਦਾਂ ਖੁਸ਼ੀ ਮਨਾ ਰਹੇ ਹੋ ਜੀ ਅੱਜ?
ਅਸੀਂ ਨੱਚ ਟੱਪ ਕੇ, ਵਧਾਈਆਂ, ਲੱਡੂ, ਮਠਿਆਈਆਂ ਖਵਾ ਕੇ ਸਵੇਰ ਦੇ ਅਸੀਂ ਇਹਨਾਂ ਗੱਲਾਂ 'ਚ ਪਟਾਕੇ ਚਲਾ ਕੇ। ਹਾਂਜੀ।
ਹਾਂਜੀ, ਬਹੁਤ ਜ਼ਿਆਦਾ, ਇੰਨੀ ਜ਼ਿਆਦਾ ਖੁਸ਼ੀ ਹੋ ਰਹੀ ਹੈ, ਬਹੁਤ ਜ਼ਿਆਦਾ।
ਕੀ ਕਾਰਨ ਹੈ ਬੜੀ ਖੁਸ਼ੀ ਦਾ ਜੀ?
ਮੇਰੇ ਮਾਮਾ ਜੀ ਜਿੱਤੇ ਆ, ਐਮਪੀ ਬਣੇ ਉਹ ਕੈਲਗਰੀ 'ਚ।
ਕੈਲਗਰੀ।
ਇੱਕ ਸਾਨੂੰ ਇਹ ਟੈਨਸ਼ਨ ਨਹੀਂ ਹੁੰਦੀ ਕਿਉਂਕਿ ਮੇਰਾ ਬ੍ਰਦਰ ਹੁਣੀ ਉੱਥੇ ਆ, ਸਾਰੀ ਰਿਪੋਰਟ ਸਾਨੂੰ ਮਿਲ ਜਾਂਦੀ ਆ ਕਿ ਕੋਈ ਪ੍ਰੋਬਲਮ ਤਾਂ ਨਹੀਂ ਚੱਲ ਰਹੀ ਉੱਥੇ, ਇਹ ਸਭ ਕੁਛ।
ਆਪਣਾ ਮਾਮਾ ਐਮਪੀ ਬਣ ਗਏ, ਐਮਪੀ ਬਣ ਗਏ ਨੇ, ਫਿਰ ਤਾਂ ਹੁਣ ਸਾਰਾ ਮੋਗਾ।
ਹਾਂਜੀ, ਪੂਰੇ ਜ਼ਿਆਦਾ ਮਤਲਬ ਇੰਨਾ ਮਾਣ ਹੋ ਰਿਹਾ ਕਿ ਖੁਸ਼ੀ ਮਤਲਬ ਦੱਸੀ ਨਹੀਂ ਜਾ ਰਹੀ, ਕਿ ਐਕਸਪ੍ਰੈਸ ਨਹੀਂ ਕਰ ਸਕਦੀ ਮੈਂ।
ਕਿੱਦਾਂ ਮਨਾਈ ਖੁਸ਼ੀ ਫਿਰ ਤੁਸੀਂ?
ਅਸੀਂ ਪਹਿਲਾਂ ਪਟਾਕੇ ਚਲਾਏ, ਫਿਰ ਨੱਚੇ ਟੱਪੇ, ਫਿਰ ਹੁਣ ਲੱਡੂ ਵੰਡ ਰਹੇ ਆ, ਸਾਰਾ ਆਂਢ ਗੁਆਂਢ ਆਇਆ ਹੋਇਆ ਸਾਡਾ।
ਵਧਾਈਆਂ। ਬੋਲੀ ਬੋਲੀ ਪਾਈਆਂ?
ਹਾਂਜੀ, ਵਾਧੂ।
ਹੋ ਜੇ ਫਿਰ, ਹੋ ਜੇ ਕੋਈ ਇੱਕ।
ਇਸ ਟਾਈਮ
ਮੇਰੇ ਜਿੱਤਣ ਦਾ ਗੋਡੇ ਗੋਡੇ ਹਰਿਆ ਹਰਿਆ ਘਾਹ ਵੀਰੇ ਦੇ ਜਿੱਤਣ ਦਾ,
ਗੋਡੇ ਚਾ, ਗੋਡੇ ਗੋਡੇ ਚਾ ਵੀਰੇ ਦੇ ਜਿੱਤਣ ਦਾ, ਗੋਡੇ ਗੋਡੇ ਚਾ ਵੀਰੇ ਦੇ ਜਿੱਤਣ ਦਾ।
ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਪਿੰਡ ਬੁੱਕਣ ਵਾਲਾ ਸਾਡੇ ਬਹੁਤ ਮਾਣ ਵਾਲੀ ਗੱਲ ਆ ਜੀ। ਲੈਂਗਲੀ ਦੇ ਵਿੱਚ BC ਦੇ ਵਿੱਚੋਂ ਹੀ 4700 ਵੋਟ ਦੇ ਨਾਲ ਜਿੱਤਿਆ ਜੀ।
ਨਹੀਂ, 4000।
4700 ਵੋਟ ਨਾਲ ਜਿੱਤਿਆ ਜੀ।
ਕਿੱਦਾਂ ਲੱਗਦਾ ਜੀ?
ਬਹੁਤ ਵਧੀਆ ਜੀ, ਬਹੁਤ ਮਾਣ ਵਾਲੀ ਗੱਲ ਆ ਜੀ ਸਾਡੇ ਮੋਗੇ ਜ਼ਿਲ੍ਹੇ ਲਈ ਜੀ। ਸਾਡਾ ਪਿੰਡ ਦਾ ਮਾਣ ਬਹੁਤ ਹੋਇਆ ਜੀ।
ਮੋਗੇ ਜ਼ਿਲ੍ਹੇ ਦੇ ਦੋ ਜ਼ਿਲ੍ਹੇ ਐਮਪੀ ਬਣੇ।
ਹਾਂਜੀ, ਦੋ ਐਮਪੀ ਬਣੇ ਮੋਗੇ ਜ਼ਿਲ੍ਹੇ ਤੋਂ ਜੀ।
ਕੀ ਕਹੋਗੇ ਉਹਨਾਂ ਨੂੰ?
ਅਸੀਂ ਸਾਡਾ ਸਾਰਾ ਪਿੰਡ ਵਧਾਈ ਦੇ ਪਾਤਰ ਆ ਜੀ ਤੇ ਸਾਡਾ ਵੱਲੋਂ ਬਹੁਤ ਮਾਣ ਦੀ ਗੱਲ ਆ ਜੀ।
ਹਾਂਜੀ, ਸਾਨੂੰ ਖੁਸ਼ੀ ਇਹ ਆ ਜੀ, ਸਾਡਾ ਭਤੀਜਾ ਹੀ ਆ ਜੀ ਸੁਖਮਨ, ਤੇ ਜਿਹੜਾ ਕਿ ਹੁਣ ਉੱਥੇ ਮੈਂਬਰ ਆਫ ਪਾਰਲੀਮੈਂਟ ਬਣਿਆ ਕੈਨੇਡਾ ਵਿੱਚ, ਤੇ ਸਾਡੇ ਸਾਰੇ ਇਲਾਕੇ ਨੂੰ, ਸਾਡੇ ਸਾਰੇ ਜ਼ਿਲ੍ਹੇ ਨੂੰ ਬਹੁਤ ਖੁਸ਼ੀ ਵਾਲੀ ਗੱਲ ਆ ਇਹ। ਤੇ ਜੋ ਕਿ ਖੁਸ਼ੀ ਇਸ ਤੋਂ ਵੱਧ ਆ ਵੀ ਸਾਡੇ ਮੋਗੇ ਜ਼ਿਲ੍ਹੇ ਦੇ ਦੋ ਮੈਂਬਰ ਆਫ ਪਾਰਲੀਮੈਂਟ ਬਣੇ ਆ, ਤੇ ਇਸੇ ਲਈ ਸਾਰਾ ਸਾਡਾ ਨਗਰ ਵਧਾਈ ਦੇ ਪਾਤਰ ਆ। ਤੇ ਜੋ ਸੁਬਾਹ ਦੇ ਇੱਥੇ ਬਹੁਤ ਯਾਨੀ ਖੁਸ਼ੀ, ਸਾਡਾ ਸਾਰਾ ਇਲਾਕਾ ਵਧੀਆ ਮਨਾ ਰਿਹਾ ਖੁਸ਼ੀ ਸਾਰੇ ਬਹੁਤ ਜ਼ਿਆਦਾ। ਇੱਥੇ ਸਾਰੇ ਯਾਨੀ ਪਿੰਡ ਦੇ ਨਗਰ ਦੇ ਸਹਿਯੋਗ ਨਾਲ ਸਾਰੇ ਇੱਕ ਦੂਜੇ ਨੂੰ ਵਧਾਈ ਦੇ ਰਹੇ ਆ, ਸਭ ਖੁਸ਼ ਬਹੁਤ ਆ।
ਕੀ ਉਮੀਦਾਂ ਰੱਖਦੇ ਹੋ ਤੁਸੀਂ?
ਉਮੀਦਾਂ ਵਧੀਆ ਜੀ, ਇੱਥੇ ਵੀ ਪਰਿਵਾਰ ਵਧੀਆ ਸੀਗਾ ਤੇ ਉਹਨਾਂ ਦੇ ਦਾਦਾ ਜੀ ਨੰਬਰਦਾਰ ਰਹੇ ਆ ਤੇ ਸ਼ੁਰੂ ਤੋਂ ਹੀ ਸੇਵਾ ਕਰ ਰਹੇ ਪਿੰਡ ਦੀ। ਬਾਹਰ ਵੀ ਉਹ ਆਉਣ ਜਾਣੀ, ਸਾਨੂੰ ਪਤਾ ਵਾ ਵੀ ਆਪਦੀਆਂ ਉਮੀਦਾਂ 'ਤੇ ਉਹ ਖਰੇ ਉਤਰਨਗੇ ਤੇ ਵਧੀਆ ਉੱਥੇ ਸੇਵਾ ਕਰਨਗੇ ਪੰਜਾਬੀਆਂ ਦੀ।
ਮੈਂ ਸਰਦਾਰ ਅਮਨਪ੍ਰੀਤ ਸਿੰਘ ਗਿੱਲ ਔਰ ਸਰਦਾਰ ਸੁਖਮਨ ਸਿੰਘ ਗਿੱਲ ਹੋਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਉਹ ਅੱਜ ਦੇ ਦਿਨ ਉਹ ਕੈਨੇਡਾ ਦੇ ਵਿੱਚ ਐਮਪੀ ਇਲੈਕਟ ਹੋਏ ਆ ਔਰ ਉੱਥੋਂ ਦੇ ਉਹਨਾਂ ਦੇ ਸਾਰੇ ਪਰਿਵਾਰ ਨੂੰ, ਸਾਰੇ ਮੋਗੇ ਜ਼ਿਲ੍ਹੇ ਨੂੰ, ਸਾਰੇ ਪੰਜਾਬ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ ਹੈ ਔਰ ਆਸ ਕਰਦਾ ਕਿ ਉਹ ਮਨੁੱਖਤਾ ਦੀ ਸੇਵਾ ਕਰਨਗੇ, ਆਪਣੇ ਦੇਸ਼ ਦੀ ਸੇਵਾ ਕਰਨਗੇ ਔਰ ਸਾਡੇ ਦੋਹਾਂ ਦੇਸ਼ਾਂ ਦੇ ਰਿਸ਼ਤੇ ਜਿਹੜੇ ਉਹਨਾਂ ਨੂੰ ਉਹ ਹੋਰ ਮਜ਼ਬੂਤ ਕਰਨਗੇ, ਕਿਉਂਕਿ ਮੇਰਾ ਖਿਆਲ ਹੈ ਵੀ ਹਰੇਕ ਪੰਜਾਬੀ ਦਾ ਸੈਕਿੰਡ ਘਰ ਹੁਣ ਉੱਥੇ ਕੈਨੇਡਾ ਬਣ ਚੁੱਕਿਆ। ਸੋ ਸਾਨੂੰ ਜਿੰਨਾ ਪਿਆਰ ਇੱਥੋਂ ਦਾ ਆਉਂਦਾ, ਉਨਾ ਹੀ ਉੱਥੋਂ ਦਾ ਆਉਂਦਾ। ਸੋ ਦੋਨਾਂ ਦੇਸ਼ਾਂ ਦੇ ਰਿਸ਼ਤਿਆਂ ਨੂੰ ਉਹ ਮਜ਼ਬੂਤ ਕਰਾਉਣਗੇ।
ਅੱਜ ਮੋਗਾ ਪਹੁੰਚੇ ਸੀ ਜੀ, ਸਵਰਗੀ ਸ਼੍ਰੀ ਸ਼ਾਮ ਲਾਲ ਥਾਪਰ ਜੀ ਦੀ ਬਰਸੀ ਸੀਗੀ 50ਵੀਂ, ਜਨਤਾ ਨੂੰ ਵੀ ਮਿਲੇ ਹੋ, ਕੀ ਕਹੋਗੇ?
ਦੇਖੋ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਗੁਰੂ ਸਾਹਿਬ ਦਾ ਹੁਕਮ ਹੈ। ਸੋ ਉਸੇ ਮੈਨੂੰ ਲੱਗਦਾ ਵੀ ਗੁਰੂ ਸਾਹਿਬ ਦੀ ਕਿਰਪਾ ਹੋਈ ਹੈ ਡਾਕਟਰ ਮਾਲਤੀ ਥਾਪਰ, ਡਾਕਟਰ ਪਵਨ ਥਾਪਰ ਹੋਰਾਂ ਤੇ ਕਿ ਇਹਨਾਂ ਨੇ ਆਪਣੇ ਬਜ਼ੁਰਗ ਸਵਰਗੀ ਸ਼੍ਰੀ ਸ਼ਾਮ ਲਾਲ ਥਾਪਰ ਜੀ, ਜਿਹੜੇ ਕਿ ਸ਼ਹੀਦ ਸੁਖਦੇਵ ਹੋਰਾਂ ਦੇ ਭਤੀਜੇ ਨੇ ਔਰ ਜਿਨ੍ਹਾਂ ਨੇ ਦੇਸ਼ ਦੇ ਵਿੱਚ ਸੇਵਾ ਕੀਤੀ, ਆਜ਼ਾਦੀ ਦੇ ਵਿੱਚ, ਆਜ਼ਾਦੀ ਸੰਗਰਾਮ ਦੇ ਵਿੱਚ ਹਿੱਸਾ ਪਾਇਆ, ਬਾਅਦ ਦੇ ਵਿੱਚ ਰਾਜਨੀਤੀ ਦੇ ਵਿੱਚ ਵੀ ਉਹਨਾਂ ਨੇ ਸੇਵਾ ਕੀਤੀ, ਉਹਨਾਂ ਨੂੰ ਯਾਦ ਕੀਤਾ ਔਰ ਦੇਸ਼ ਦੇ ਕੋਨੇ-ਕੋਨੇ ਤੋਂ ਆਜ਼ਾਦੀ ਘੁਲਾਟੀ ਪਰਿਵਾਰਾਂ ਨੂੰ ਇਕੱਠਿਆ ਕੀਤਾ। ਇਹ ਬੜਾ ਵੱਡਾ ਉਹਨਾਂ ਦਾ ਕਰਮ ਹੈ। ਸੋ ਪਰਮਾਤਮਾ ਇਹਨਾਂ ਨੂੰ ਲੰਬੀ ਉਮਰ ਦੇਵੇ, ਤੰਦਰੁਸਤੀਆਂ ਦੇਵੇ ਔਰ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ।
ਸਪੀਕਰ ਸਾਹਿਬ, ਪੰਜਾਬ ਵਾਸੀਆਂ ਨੂੰ ਇੱਕ ਤੁਹਾਡੇ ਵੱਲੋਂ ਅਸੀਂ ਮੈਸੇਜ ਦੇਣਾ, ਕਿਉਂਕਿ ਅਸੀਂ ਇੱਕ ਅਲਟੀਮੇਟਮ ਲੈ ਲਿਆ ਕਿ ਪੰਜਾਬ ਦੇ ਵਿੱਚ ਅਸੀਂ 31 ਤਰੀਕ ਤੱਕ ਜਿਹੜਾ ਨਸ਼ਾ ਖਤਮ ਕਰ ਦੇਣਾ ਔਰ ਪੰਜਾਬ ਨੂੰ ਨਸ਼ਾ ਮੁਕਤ ਕਰਨਾ।
ਦੇਖੋ ਜੀ, ਸਰਕਾਰ ਨੇ ਬੜੀ ਫੈਸਲਾਕੁਨ ਜਿਹੜੀ ਹੈ, ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ ਔਰ ਜਿਹਦਾ ਅਸਰ ਅੱਜ ਮੁਹੱਲਿਆਂ ਦੇ ਵਿੱਚ ਦਿਖਾਈ ਦੇ ਰਿਹਾ, ਪਿੰਡਾਂ ਦੇ ਵਿੱਚ ਦਿਖਾਈ ਦੇ ਰਿਹਾ, ਸੱਥਾਂ ਦੇ ਵਿੱਚ ਬੈਠੇ ਬਜ਼ੁਰਗ ਜਿਹਦੇ ਬਾਰੇ ਕਹਿ ਰਹੇ ਆ ਕਿ ਇਹਦਾ ਅਸਰ ਹੋ ਰਿਹਾ। ਸੋ ਇਹ ਫੈਸਲਾਕੁਨ ਜੰਗ ਹੈ, ਇਹਦੇ 'ਚ ਕਿਸੇ ਵੀ ਤਰ੍ਹਾਂ ਦੀ ਕਿਸੇ ਨਾਲ ਕੋਈ ਲਿਹਾਜ਼ ਨਹੀਂ ਕੀਤੀ ਜਾ ਰਹੀ ਔਰ ਜਿਹੜਾ ਚਿੱਟਾ ਮੁਕਤ ਕਰਨ ਦਾ ਜਿਹੜਾ ਇਹ ਤਹੀਆ ਜਿਹੜਾ ਇਹ ਕੀਤਾ, ਜਿਹੜੀ ਡੇਟ ਦਿੱਤੀ ਹੈ, ਮੈਂ ਆਸ ਕਰਦਾ ਵੀ ਉਸ ਦਿਨ ਤੱਕ ਅਸੀਂ ਇਹ ਕਰ ਲਾਂਗੇ।
नमस्कार जी, हमारे मोगा ज़िला और पूरे पंजाब के लिए बड़ी आज मान महसूस हुआ जब हमारे मोगा जिला के दो मेंबर ऑफ पार्लियामेंट कनाडा में चुने गए, सरदार अमनप्रीत सिंह गिल और SukhmanGill जी को और उनके सभी परिवार को, मोगा निवासियों को और पूरे पंजाब वासियों को उन पे गर्व है। और बड़े मान वाली बात है कि हमारे पंजाबी आज बाहर देशों में भी, फॉरेन कंट्रीज़ में भी जो है अपनी सेवा निभा रहे हैं और उनको बेस्ट विशेज़ हैं उनके पॉलिटिकल कैरियर के लिए। सो हम सभी को बहुत खुशी है।
ਮੇਰਾ ਨਾਮ ਚਮਕੌਰ ਸਿੰਘ ਹੈ ਜੀ, ਉੱਦਾਂ ਗੋਸ਼ਾ ਹੀ ਕਹਿੰਦੇ ਸਾਰੇ।
ਚਮਕੌਰ ਜੀ, ਕਿਹੜੇ ਪਿੰਡ ਤੋਂ?
ਮੇਰਾ ਪਿੰਡ ਸਿੰਘਾਂ ਵਾਲਾ ਜੀ, ਨਾਲ ਹੀ ਇੱਥੇ।
ਅੱਛਾ, ਤੇ ਅੱਜ ਤੁਹਾਡਾ ਸੁਖਮਨ ਤੁਹਾਡਾ ਕੀ ਲੱਗਦਾ ਜੀ?
ਮੇਰਾ ਭਤੀਜਾ ਹੀ ਲੱਗਦਾ ਜੀ, ਮੇਰੀ ਭੂਆ ਜੀ ਦਾ ਪੋਤਾ ਹੈ।
ਤੁਹਾਡਾ ਤੇ ਅੱਜ ਬੜਾ ਨਾਮ ਰੋਸ਼ਨ ਕੀਤਾ ਉਹਨੇ, ਕੀ ਕਹੋਗੇ ਉਹਦੇ ਬਾਰੇ, ਕੀ ਜਾਣਕਾਰੀ?
ਬਹੁਤ ਖੁਸ਼ੀ ਹੋਈ ਹੈ ਜੀ। ਹੁਣ ਲੱਡੂ ਵੰਡੇ ਆ, ਸ਼ਾਮ ਨੂੰ ਵੀ ਬੈਠਦੇ ਆ, ਸਾਰੇ ਇਕੱਠੇ ਹੁੰਦੇ ਆ, ਜਿੰਨੇ ਸੱਜਣ ਮਿੱਤਰ ਹੈ। ਉਹਨਾਂ ਦੇ ਦਾਦਾ ਜੀ ਪਹਿਲਾਂ ਇੱਥੇ ਬਥੇਰਾ ਚਿਰ ਚਾਰ ਸੇਵਾ ਕੀਤੀ ਉਹਨਾਂ ਨੇ। ਹੁਣ ਉਹਦੇ ਫਾਦਰ ਸਾਹਿਬ ਬਾਹਰ ਗਏ ਸੀ, ਉਹਨਾਂ ਨੇ ਵੀ ਬਥੇਰੀ ਲੋਕ ਸੇਵਾ ਕੀਤੀ ਹੈ। ਪਰ ਹੁਣ ਜਿਵੇਂ ਸੁਖਮਨ ਨੂੰ ਵੀ ਉਹਨਾਂ ਦੇ ਨਾਲ ਹੀ ਫਿਰ ਪਿੱਛੇ ਤੁਰਿਆ ਹੁੰਦਾ ਸੀਗਾ, ਜਿਵੇਂ ਜਿਵੇਂ ਉਹ ਕਰਦੇ ਰਹੇ ਮੂਹਰੇ। ਅਤੇ ਇਲਾਕੇ 'ਚ ਜਿੰਨੇ ਵੀ ਬੰਦੇ ਉਹਨਾਂ ਕੋਲ ਜਾਂਦੇ ਆ, ਤਕਰੀਬਨ ਹੀ ਸਾਰੇ ਕੰਮ ਕਰਦੇ ਰਹੇ ਆ ਫਾਰਮ 'ਚ। ਕੋਈ ਇੱਦਾਂ ਦਾ ਨਹੀਂ ਗਾ ਵੀ ਕਿਸੇ ਤੋਂ ਉਹਨਾਂ ਨੇ ਕੋਈ ਕੀਤਾ ਹੋਵੇ, ਕਿਸੇ ਨੇ ਹਰ ਇੱਕ ਦੀ ਹੈਲਪ ਕੀਤੀ ਹੈ। ਅਤੇ ਇਹ ਉਹਦੇ ਫਾਦਰ ਸਾਹਿਬ ਦੀ ਜ਼ਿਆਦਾ ਦੇਣ ਹੈ। ਬਾਕੀ ਉਹ ਮੁੰਡਾ ਪੜ੍ਹਿਆ ਉੱਥੇ, ਲਾਅ ਕੀਤਾ ਉਹਨੇ, ਉੱਥੋਂ ਦਾ ਬੋਰਨ ਹੈ, ਇੱਥੇ ਆਉਂਦਾ ਜਾਂਦਾ, ਹਰ ਸਾਲ ਵਾਂਗੂ ਆਉਂਦਾ ਜਾਂਦਾ। ਇੱਥੋਂ ਨਾਲ ਵੀ ਮੋਹ ਪੂਰਾ, ਪਿੰਡ 'ਚ ਹਰ ਇੱਕ ਬੰਦੇ ਨੂੰ ਮਿਲਦਾ ਕਰਦਾ। ਅਤੇ ਸਾਨੂੰ ਬਹੁਤ ਖੁਸ਼ੀ ਹੈ, ਸਾਰੇ ਇਲਾਕੇ ਨੂੰ ਹੀ ਖੁਸ਼ੀ ਹੈ, ਪਿੰਡ ਨੂੰ ਵੀ ਇਹ ਸਾਡੇ।
ਕਿੱਦਾਂ ਲੱਗਦਾ ਹੁਣ ਐਮਪੀ ਬਣਿਆ ਹੈਗਾ ਜੀ ਉੱਥੇ ਵਿਰੋਧ?
ਪੂਰੀ ਖੁਸ਼ੀ ਹੈ ਜੀ। ਇੱਦੋਂ ਹੋਰ ਖੁਸ਼ੀ ਕੀ ਹੋ ਸਕਦੀ ਹੈ ਵੀ ਆਪਦੇ ਪਿੰਡਾਂ ਦਾ, ਆਪਦੇ ਇਲਾਕੇ ਦਾ ਮੁੰਡਾ ਪਹਿਲੀ ਵਾਰੀ ਐਮਪੀ ਬਣਿਆ ਉੱਥੇ।
ਅੱਗੇ ਆਪਣੇ ਨੇੜੇ ਤੇੜੇ ਮੈਨੂੰ ਲੱਗਦਾ ਨਹੀਂ ਸੀ ਕੋਈ MP ਹੈਗਾ, ਪਹਿਲੀ ਵਾਰੀ ਬਣਿਆ ਆਪਣੇ, ਹੋਰਾਂ ਦੂਰ ਨੇੜੇ ਪਿੰਡਾਂ ਦੇ ਸੀਗੇ।
ਮੋਗੇ ਜ਼ਿਲ੍ਹੇ ਦਾ ਨਾਮ ਹੋਇਆ, ਦੋ ਬਣੇ।
ਦੋ ਬਣ ਗਏ ਐਤਕੀ, ਹਾਂਜੀ, ਪਹਿਲੀ ਵਾਰ ਆ। ਅੱਗੇ ਆਪਣੇ ਜ਼ਿਲ੍ਹੇ ਦਾ ਕੋਈ MP ਹੈ ਨਹੀਂ ਸੀਗਾ।
ਕਿਹਾ ਜਾਂਦਾ ਵੀ ਜਦੋਂ ਕਿਤੇ ਸਾਡੇ ਦੇਸ਼ ਦੀ ਸਿਆਸਤ ਸ਼ੁਰੂ ਹੁੰਦੀ ਹੈ ਤੇ ਉਹ ਮੋਗੇ ਤੋਂ ਸ਼ੁਰੂ ਹੁੰਦੀ ਹੈ, ਪਰ ਹੁਣ ਕੈਨੇਡਾ ਦੇ ਵਿੱਚ ਵੀ ਦੋ MP ਬਣ ਗਏ ਮੋਗੇ ਦੇ।
ਹਾਂਜੀ, ਹੁਣ ਮੋਗਾ ਕੈਨੇਡਾ 'ਚ ਵੀ ਸ਼ੁਰੂ ਕਰ ਦਿਆਂਗੇ ਮੋਗੇ ਵਾਲੀ ਸਿਆਸਤ।
ਹਾਂਜੀ, ਬਹੁਤ ਖੁਸ਼ੀ ਹੈ ਜੀ। ਸਾਡੇ ਪਿੰਡ ਦਾ ਨਾਮ ਰੌਸ਼ਨ ਕੀਤਾ ਸਾਡੇ ਪਿੰਡ ਦਾ ਮੁੰਡਾ ਸੁਖਮਨ, ਉਹਨੇ ਬਹੁਤ ਵਧੀਆ ਕੰਮ ਕੀਤਾ, ਉੱਧਰ MP ਬਣਿਆ ਕੈਨੇਡਾ ਦੇ ਵਿੱਚ। ਬਹੁਤ ਖੁਸ਼ੀ ਦੀ ਗੱਲ ਆ। ਸਾਡੇ ਪਿੰਡ ਦਾ ਨਾਮ ਰੌਸ਼ਨ ਕੀਤਾ, ਪੰਜਾਬ ਦਾ ਨਾਮ ਰੌਸ਼ਨ ਕੀਤਾ, ਫਿਰ ਇੰਡੀਆ ਦਾ ਨਾਮ ਰੌਸ਼ਨ ਕੀਤਾ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਅੱਗੇ ਵਾਸਤੇ ਵੀ ਹੋਰ ਤਰੱਕੀ ਕਰੇ, ਸੱਚੇ ਪਾਤਸ਼ਾਹ ਨੂੰ ਮਿਹਰ ਬਖਸ਼ੇ। ਠੀਕ ਹੈ ਨੀ?
ਕਿਹਾ ਜਾਂਦਾ ਕੈਨੇਡਾ ਨੂੰ ਹੁਣ ਮਿੰਨੀ ਪੰਜਾਬ ਕਿਹਾ ਜਾਂਦਾ।
ਹਾਂਜੀ, ਕੈਨੇਡਾ ਬਹੁਤ ਉੱਥੇ ਪੰਜਾਬੀ ਆਪਣੇ ਗਏ ਵੇ ਆ। ਅਸੀਂ ਵੀ ਦੋ ਵਾਰੀ ਜਾ ਕੇ ਆਏ ਉੱਥੇ ਕੈਨੇਡਾ, ਸਾਡੇ ਬੱਚੇ ਵੀ ਉੱਥੇ ਹੀ ਆ। ਹਾਂਜੀ।
ਕੀ ਲੱਗਦਾ ਵੀ ਹੁਣ ਜਦੋਂ ਪੰਜਾਬ ਦੇ ਮੁੰਡੇ ਗਾਂਹ ਜਵਾਨ ਅਗਾਂਹ ਵੱਧਦੇ ਹੈਗੇ, MP ਵਗੈਰਾ ਬਣਦੇ ਤੇ ਸਮੱਸਿਆਵਾਂ ਪੰਜਾਬੀਆਂ ਦੀਆਂ?
ਹਾਂਜੀ, ਪੰਜਾਬੀਆਂ ਦੀਆਂ ਸਮੱਸਿਆ ਸੁਣਨਗੇ ਉੱਥੇ ਹੁਣ ਪਾਰਲੀਮੈਂਟ ਦੇ ਵਿੱਚ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨੂੰ ਅਰਦਾਸ ਬੇਨਤੀ ਕਰਦੇ ਪਰਮਾਤਮਾ ਅੱਗੇ ਕਿ ਵੱਧ ਤੋਂ ਵੱਧ ਜੋ ਵੀ ਸਮੱਸਿਆ ਹੋਣ ਪੰਜਾਬੀਆਂ ਦੀਆਂ ਉਹ ਸੁਣਨ ਅਤੇ ਅੱਗੇ ਵਾਸਤੇ ਹੋਰ ਤਰੱਕੀ ਕਰਨ।
ਕੀ ਨਾਂ ਜੀ ਤੁਹਾਡਾ?
ਨਸੀਬ ਕੌਰ।
ਨਸੀਬ ਕੌਰ ਜੀ, ਸੁਖਮਨ ਤੁਹਾਡਾ ਕੀ ਲੱਗਦਾ?
ਪੋਤਾ ਜੀ।
ਪੋਤਾ ਜੀ। ਅੱਜ ਉਹ ਮੈਂਬਰ ਪਾਰਲੀਮੈਂਟ ਬਣਿਆ ਹੈਗਾ, ਕੀ ਕਹੋਗੇ?
ਹਾਂਜੀ। ਬਹੁਤ ਖੁਸ਼ੀ, ਬਹੁਤ ਖੁਸ਼ੀ ਦੀ ਗੱਲ ਹੈ ਜੀ, ਬਹੁਤ ਵਧੀਆ।
ਕਿੱਦਾਂ ਖੁਸ਼ੀ ਮਨਾ ਰਹੇ ਹੋ ਫਿਰ ਅੱਜ ਪੋਤਾ?
ਬਹੁਤ ਜ਼ਿਆਦਾ ਹੀ ਖੁਸ਼ੀ ਮਨਾ ਰਹੇ ਪਿੰਡ 'ਚ।
ਨਹੀਂ, ਪੋਤਾ ਸ਼ੁਰੂ ਤੋਂ ਕਿੱਦਾਂ ਦਾ ਸੁਭਾਅ ਸੀ ਉਹਦਾ ਕਿਵੇਂ?
ਬਹੁਤ ਵਧੀਆ ਪੋਤਾ ਜੀ, ਬਹੁਤ ਵਧੀਆ, ਵਧੀਆ ਰਹਿੰਦੇ ਬਹਿੰਦੇ ਵਧੀਆ ਜੀ। ਕੋਈ
ਕਿੰਨੀ ਖੁਸ਼ੀ ਹੋ ਰਹੀ? ਦਾਦੀਆਂ ਨੂੰ ਖੁਸ਼ੀ ਕਹਿੰਦੇ ਬਹੁਤ ਹੁੰਦੀ ਹੈ।
ਬਹੁਤ ਜ਼ਿਆਦਾ ਹੀ ਖੁਸ਼ੀ ਹੈ ਜੀ।
ਵੀ ਕਿਵੇਂ ਖੁਸ਼ੀ ਮਨਾ ਰਹੇ ਹੋ ਅੱਜ ਤੁਸੀਂ?
ਅੱਜ ਮੈਂ ਨਹੀਂ ਵੀ ਪੁੱਛਣ ਵਾਲੀ ਗੱਲ ਨਹੀਂ, ਜਿੰਨੀ ਖੁਸ਼ੀ ਹੈਗੀ ਹੈ।
ਫਿਰ ਲੱਡੂ ਵੰਡ ਰਹੇ ਹੋ?
ਠੀਕ ਹੈ। ਹਾਂਜੀ, ਖਾਵਾਂਗੇ ਸ਼ਾਮ ਨੂੰ, ਵੰਡ ਵੀ ਰਹੇ ਹਾਂ।
ਅੱਛਾ, ਵੰਡ ਵੀ ਰਹੇ ਹੋ।
ਹਾਂਜੀ।
ਕੀ ਕਹਿੰਦੇ ਹੋ ਫਿਰ ਉਹਨੂੰ ਤੁਸੀਂ ਕੀ?
ਅਸੀਂ ਕਹਿੰਦੇ ਵੀ ਵਧੀਆ ਤਰੱਕੀ ਕਰੇ ਬਾਹਰ ਜਾ ਕੇ, ਵਧੀਆ ਮੈਂਬਰ ਬਣ ਗਿਆ ਪਾਰਲੀਮੈਂਟ ਦਾ, ਹੈ ਨਾ?
ਬਚਪਨ ਤੋਂ ਹੀ ਸ਼ੌਂਕ ਹੈ ਇਹਨੂੰ।
ਬਹੁਤ ਵਧੀਆ ਦੀ ਗੱਲ ਹੈ, ਬਚਪਨ ਤੋਂ ਹੀ ਰਹਿੰਦਾ ਬਾਹਰ।
ਬਚਪਨੇ ਤੋਂ ਬਾਹਰ ਰਹਿੰਦਾ ਸੀ। ਕਿ ਬਚਪਨ ਤੋਂ ਹੀ ਸ਼ੌਂਕ ਸੀ ਉਹਨੂੰ।
ਹਾਂ, ਸ਼ੌਂਕ ਸੀ ਬਹੁਤ ਜ਼ਿਆਦਾ।
ਬੜਾ ਹੀ ਚਾਅ, ਬੜਾ ਹੀ ਹੌਸਲਾ ਸਾਰੇ ਪਿੰਡ।
ਹਾਂ, ਬਹੁਤ ਸੀ।
ਕਿਆ ਦੇ ਰਿਹਾ ਕਿਵੇਂ,
ਹਾਂ, ਬਹੁਤ ਖੁਸ਼ੀਆਂ ਜੀ, ਬਹੁਤ ਖੁਸ਼ੀ ਹੋਈ ਹੈ ਸਾਨੂੰ।
ਕਿੱਦਾਂ ਖੁਸ਼ੀ ਮਨਾ ਰਹੇ ਹੋ ਫਿਰ MP ਬਣੇ?
ਬਹੁਤ ਜ਼ਿਆਦਾ ਖੁਸ਼ੀ ਮਨਾ ਰਹੇ ਹਾਂ, ਤੜਕੇ ਦੇ ਲੱਡੂ ਵੰਡੀ ਜਾਂਦੇ ਹਾਂ।
ਤੜਕੇ ਦੇ ਲੱਡੂ ਵੰਡੀ ਆ।
ਹਾਂਜੀ, ਹਾਂ, ਬਹੁਤ ਖੁਸ਼ੀ ਮਨਾ ਰਹੇ ਹਾਂ। ਹਾਂ, ਬਹੁਤ ਵਧੀਆ ਸੁਭਾਅ ਸੀ ਜੀ, ਬਹੁਤ ਚੰਗਾ ਸੁਭਾਅ ਸੁਖਮਨ ਦਾ।
ਇਹ ਕਿੱਦਾਂ ਇਸ ਸੁਭਾਅ ਕਿੱਦਾਂ ਦਾ ਸ਼ੁਰੂ ਤੋਂ ਕਿੱਦਾਂ ਸੀ?
ਹਾਂ, ਹਾਂਜੀ, ਬਹੁਤ ਵਧੀਆ।
ਤੁਹਾਡੇ ਹੱਥਾਂ 'ਚ ਪਲਿਆ ਤੇ ਬਚਪਨ ਤੋਂ ਹੀ ਸੀ ਸ਼ੌਕ ਇਹਨੂੰ?
ਹਾਂ, ਬਹੁਤ ਵਧੀਆ, ਬਹੁਤ ਵਧੀਆ, ਹਾਂਜੀ।